ਸੋ ਇਹਦੇ ਨਾਲ ਕਿਸਾਨੀ ਨੂੰ ਕੀ ਨੁਕਸਾਨ ਹੈ ਅਗਰ ਪ੍ਰਾਈਵੇਟ ਮੰਡੀ ਆਉਂਦੀ ਹੈ? ਕੀ ਪ੍ਰਾਈਸ ਅਸ਼ੋਰਡ ਨਹੀਂ ਆ? ਕੀ ਇੱਥੇ ਕਿਸਾਨੀ ਦੇ ਐਕਸਪਲੋਇਟ ਹੋਣ ਦੀ ਟੈਂਡੈਂਸੀ ਜ਼ਿਆਦਾ ਹੈ ਕਿ ਉਹਨਾਂ ਨੂੰ ਪ੍ਰਾਈਸ ਸਹੀ ਨਹੀਂ ਮਿਲੇਗਾ, ਇਸ ਕਰਕੇ ਆਪਾਂ ਪ੍ਰਾਈਵੇਟ ਮੰਡੀ ਤੋਂ ਥੋੜਾ ਜਿਹਾ ਐਵੇਂ ਕਰ ਰਹੇ ਹੈਗੇ ਆ?
ਨਹੀਂ, ਉਹ ਗੱਲ ਨਹੀਂ ਹੈ। ਮੈਂ ਉਹਦੇ ਤੇ ਵੀ ਕਰੈਕਟ ਕਰ ਦੇਣਾ ਚਾਹੁੰਦਾ। ਜਿਹੜਾ ਸੰਗਤ ਦਰਸ਼ਨ ਦਾ ਪੈਸਾ ਸੀਗਾ, ਨਥਿੰਗ ਅਗੇਂਸਟ ਐਨੀਬਡੀ, ਸੰਗਤ ਦਰਸ਼ਨ ਦਾ ਪੈਸਾ ਹੋਰ ਕਈਆਂ ਥਾਵਾਂ ਤੋਂ ਆਇਆ, ਰੂਰਲ ਡਿਵੈਲਪਮੈਂਟ ਫੰਡ ਚੋਂ ਨਹੀਂ ਸੀ ਨਿਕਲਦਾ। ਉਹ ਸਿਰਫ ਉਹਨਾਂ ਦੀਆਂ ਡਿਵੈਲਪਮੈਂਟ ਲਈ ਜਾਂਦਾ ਸੀ। ਉਹਨੂੰ let us not go into that politics. ਬਾਅਦ ਚ ਜਿਹੜੀ ਕਾਂਗਰਸ ਸਰਕਾਰ ਆਈ, ਉਹਦੇ ਚ ਵੀ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਸੀਗਾ, ਉਹਨੂੰ ਤੁਸੀਂ ਡਾਇਵਰਟ ਕਰਨਾ ਹੋਵੇ, this require a cabinet approval. ਜਦੋਂ, ਹਾਂ, ਉਸ ਤੋਂ ਬਾਅਦ ਜਦੋਂ ਆਡਿਟ ਹੁੰਦਾ, ਉਹਦੇ 'ਚ ਆਡਿਟ ਪੈਰਾ ਆਉਂਦੇ ਨੇ, ਉਹ ਤੁਹਾਨੂੰ ਜਵਾਬਦੇਹੀ ਬਣਦੀ ਹੈ। ਲੇਕਿਨ ਗੱਲ ਇਹ ਕਹਿਣ ਦੀ ਹੈ ਇਸ ਵੇਲੇ ਕਿ rural development fund rural development ਲਈ ਵਰਤਿਆ ਗਿਆ, ਕਿੰਨਾ ਵਰਤਿਆ, ਕਿੰਨਾ ਪਿਲਫਰੇਜ ਹੋਇਆ, that's a separate issue. Private market ਦੀ ਮੈਂ ਇਹ ਗੱਲ ਕਰ ਰਿਹਾ ਵੀ ਪੰਜਾਬ, ਹਰਿਆਣਾ, ਵੈਸਟਰਨ ਯੂਪੀ ਤੇ ਰਾਜਸਥਾਨ ਦੇ ਵਿੱਚ ਪਿਛਲੇ 40 ਸਾਲ ਤੋਂ ਪੈਸਾ ਖਰਚ ਕੇ ਮਾਰਕੀਟ ਡਿਵੈਲਪ ਕੀਤੀਆਂ ਗਈਆਂ ਨੇ, ਸਰਕਾਰ ਦਾ ਪੈਸਾ ਲੱਗਿਆ ਉਹਦੇ ਉੱਤੇ। ਜੇ ਤੁਸੀਂ ਅੱਜ ਚਾਹੁੰਦੇ ਹੋ ਕਿ ਪ੍ਰਾਈਵੇਟ ਮਾਰਕੀਟ ਨਵੀਂ ਕਰ ਦਿਓ, ਪ੍ਰਾਈਵੇਟ ਨਵੀਂ ਮਾਰਕੀਟ ਖੋਲੇਗਾ ਆ ਕੇ? ਉਹਨੂੰ ਇਸੇ ਮਾਰਕੀਟ ਦੇ ਵਿੱਚ ਉਹ ਟ੍ਰੇਡ ਕਰਨਾ ਚਾਹੁੰਦਾ। ਮੇਨਟੇਨੈਂਸ ਜਿਹੜੀ ਹੈ ਉਹ ਸਰਕਾਰ ਕਰੇਗੀ। ਸਰਕਾਰਾਂ ਕੋਲ ਤੇ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ ਗੇ, ਤੇ ਉਹ ਕੌਣ ਮੇਨਟੇਨ ਕਰੇਗਾ? ਅੱਗੇ ਸੜਕਾਂ ਦਾ ਹਾਲ ਤੁਹਾਨੂੰ ਸਾਨੂੰ ਕੋਈ ਭੁਲੇਖਾ ਥੋੜਾ ਹੈਗਾ। ਉਹ ਲਿਮਟਿਡ ਬਜਟ ਨੇ, ਪਿਛਲੇ 2 ਸਾਲਾਂ 'ਚ ਕਿੰਨੀਆਂ ਨਵੀਆਂ ਸੜਕਾਂ ਬਣੀਆਂ ਨੇ। ਜਿਹੜਾ ਪੇਂਡੂ ਸੜਕਾਂ ਦਾ ਜਾਲ ਬਣਿਆ ਸੀ, ਉਹ ਸਿਰਫ ਕਿਸਾਨੀ ਉਪਜ ਸ਼ਹਿਰਾਂ ਤੱਕ ਲਿਆਉਣ ਲਈ, ਮੰਡੀਆਂ ਤੱਕ ਲਿਆਉਣ ਲਈ ਬਣਿਆ ਸੀਗਾ। ਪ੍ਰਾਈਵੇਟ ਮਾਰਕੀਟ ਬਣਦੀ ਏ, ਉਹ ਜਿਹੜੀ ਹੈਗੀ ਉਹ ਆਪਣੇ ਹਿਸਾਬ ਨਾਲ ਟ੍ਰੇਡ ਕਰੇਗੀ। ਮੈਂ ਸਿਰਫ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਇੱਕ ਰੱਸੇ ਨਾਲ ਸਾਰਾ ਦੇਸ਼ ਥੋੜਾ ਬੰਨ੍ਹ ਸਕਦੇ ਹੋ। ਪੰਜਾਬ ਦੀ ਮਾਰਕੀਟ ਡਿਵੈਲਪਡ ਏ, ਫੜ ਬਣੇ ਨੇ, ਸ਼ੈੱਡ ਬਣੇ ਨੇ। ਕੰਪੈਰੀਜ਼ਨ ਮੈਂ ਤੁਹਾਡੇ ਨਾਲ ਹੁਣੇ ਕੀਤਾ ਵੀ 900 ਸਕੁਅਰ ਕਿਲੋਮੀਟਰ 'ਚ ਇੱਕ ਮਾਰਕੀਟ ਹੈ, ਇੱਕ ਮੰਡੀ ਹੈ, ਜਿਹਦੇ 'ਚ 900 ਕਿਲੋਮੀਟਰ ਦੀ ਪਾਪੂਲੇਸ਼ਨ ਨੇ ਮਾਲ ਲੈ ਕੇ ਜਾਣਾ, ਆਪਣੀ ਉਪਜ ਲੈ ਕੇ ਜਾਣੀ ਹੈ। ਤੁਸੀਂ ਉਹਨੂੰ ਪੰਜਾਬ ਨਾਲ ਕਿੱਦਾਂ ਕੰਪੇਅਰ ਕਰ ਸਕਦੇ ਹੋ? ਪੰਜਾਬ ਦੇ ਵਿੱਚ ਐਵਰੇਜ ਮਾਰਕੀਟ 'ਚ 2.5-2.5, 3-3 ਲੱਖ ਟਨ ਆ ਜਾਣਾ ਹੈ, ਅਨਾਜ ਆ ਜਾਣਾ। ਤੁਸੀਂ ਉਸ ਮਾਰਕੀਟ ਨੂੰ ਉਹਦੇ ਨਾਲ ਕੰਪੇਅਰ ਕਰਦੇ ਹੋ ਵੀ ਜਿੱਥੇ 800 ਸਕੁਅਰ ਕਿਲੋਮੀਟਰ ਦੇ ਵਿੱਚ 50,000 ਟਨ ਮਾਲ ਨਹੀਂ ਆਣਾ। ਤੁਸੀਂ ਉਹਦੇ ਨਾਲ ਕੰਪੇਅਰ ਕਰਕੇ ਤੁਸੀਂ ਡਰਾ ਉਹ ਰਹੇ ਹੋ ਵਿਖਾ ਕੇ ਕਿ ਉੱਥੇ ਪ੍ਰਾਈਵੇਟ ਮਾਰਕੀਟ ਚਾਹੀਦੀ ਹੈ। Let them develop their the private market. ਸਾਡੇ ਗੁਆਂਢ 'ਚ ਹਿਮਾਚਲ 'ਚ ਸੇਬਾਂ ਦੀ ਅਡਾਨੀ ਨੇ ਮਾਰਕੀਟ ਡਿਵੈਲਪ ਕਰਾਈ ਸੀ, 4 ਸਾਲ ਦੇ ਵਿੱਚ ਉਹ ਖਤਮ ਹੋ ਗਏ। ਬਾਕੀ ਟ੍ਰੇਡਰ ਸਰਕਾਰ ਦੇ ਤੇ ਛੋਟੇ ਮੋਟੇ ਆੜ੍ਹਤੀਏ ਹੁਣ single they are ruling this. ਉਹੀ ਗੱਲ ਪੰਜਾਬ ਦੀ ਹੈ ਵੀ ਇਨਫਰਾਸਟ੍ਰਕਚਰ ਨੂੰ ਮੇਨਟੇਨ ਕਿੰਨੇ ਕਰਨਾ ਹੈ। ਇਹ ਤੇ ਇਹ ਵੀ ਕਹਿਣ ਲੱਗ ਪਏ ਨੇ ਕਿ ਮਾਰਕੀਟ ਫੀਸ ਜਿਹੜੀ ਉਹਦੀ ਜ਼ਰੂਰਤ ਨਹੀਂ, ਬਹੁਤ ਭਾਰੀ ਮਾਰਕੀਟ ਫੀਸ ਲੱਗਦੀ ਹੈ ਇਹਦੇ ਉੱਤੇ। ਤੇ ਡਿਸਾਈਡ ਕਿਹਨੇ ਕੀਤਾ? ਇਨਫਰਾਸਟ੍ਰਕਚਰ ਦੀ ਕਾਸਟ ਨਹੀਂ ਆਂਦੀ? ਤੁਸੀਂ ਤਾਂ ਗਊ ਸੈਸ ਲਾ ਦਿੱਤਾ ਵੀ ਗਊਆਂ ਨੂੰ ਚੈੱਕ ਕਰਨਾ ਹੈ ਸੜਕ ਦੇ ਉੱਤੇ, ਸੋਸ਼ਲ ਵੈਲਫੇਅਰ ਟੈਕਸ ਦਾ ਲਾਤਾ ਕਿ ਤੁਸੀਂ ਇਹਨਾਂ ਨੂੰ ਮੇਨਟੇਨ ਕਰਨਾ ਹੈਗਾ। ਸੈਸ ਦੇ ਉੱਤੇ ਤੁਸੀਂ ਕਦੇ ਲੈਵੀ ਲਾ ਦਿੰਦੇ, ਕਦੇ ਕੁਛ ਲਾ ਦਿੰਦੇ। ਜਿਹੜਾ ਆਲਰੇਡੀ ਪਿਛਲੇ 25-30 ਸਾਲ ਤੋਂ ਪ੍ਰੋਪਰ ਮਾਰਕੀਟ ਬਣੀਆਂ ਨੇ, ਤੁਸੀਂ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਹੋ। ਜੇ ਇੰਨੀ ਗੱਲ ਹੈ, you experiment in certain states at their own cost, ਜਿੱਥੇ ਡਬਲ ਇੰਜਨ ਦੀ ਸਰਕਾਰ ਹੈ। You take Bihar, you take Gujarat, ਨਾਲ ਪੋਰਟ ਹੈਗਾ, ਉਹਨਾਂ ਤੋਂ ਐਕਸਪੋਰਟ ਕਰ ਲੈਣ। ਉਹ ਕਿਉਂ ਨਹੀਂ ਦਿਖਾਈਆਂ ਜਾਂਦੀਆਂ ਇਹੋ ਜਿਹੀਆਂ APMC ਜਿੱਥੋਂ ਐਕਸਪੋਰਟ ਦੇ ਰਾਹ ਖੁੱਲੇ ਨੇ? ਪੰਜਾਬ ਚੋਂ ਕਿਹੜੀ ਚੀਜ਼ ਐਕਸਪੋਰਟ ਕਰਨਾ ਚਾਹੁੰਦੇ ਹੋ? ਸਾਡਾ ਬਾਰਡਰ ਦੇ ਨਾਲ ਦਾ ਬੰਦ ਕੀਤਾ ਹੋਇਆ, ਕੋਈ ਟ੍ਰੇਡ ਨਹੀਂ ਹੋ ਸਕਦੀ, ਸੈਂਟਰਲੀ ਕੰਟਰੋਲਡ ਆ। ਅਸੀਂ ਤੇ ਇਹ ਵੀ ਕਹਿੰਦੇ ਆ ਵੀ ਨਾ ਪੰਜਾਬ ਸਿੱਧੀ ਟ੍ਰੇਡ ਕਰੇ, ਕੇਂਦਰ ਸਰਕਾਰ ਦੀਆਂ ਏਜੰਸੀਆਂ ਜੇ ਨੇਫਡ ਤੇ ਪਿਆਜ਼ ਟਮਾਟਰ ਹੀ ਡੀਲ ਕਰ ਲਵੇ, ਉਹ ਹੀ ਪਾਕਿਸਤਾਨ ਜਾਂ ਅਕ੍ਰੋਸ, ਅਸੀਂ ਪਾਕਿਸਤਾਨ ਕਹਿ ਕੇ ਸਾਰਾ ਮਸਲਾ ਖਰਾਬ ਕਰ ਲੈਂਦੇ ਆ। ਸੈਂਟਰਲ ਏਸ਼ੀਆ ਤੱਕ ਨੇਫਡ ਤੇ ਟ੍ਰੇਡ ਕਰ ਸਕਦਾ ਨਾ, ਸਟੇਟ ਟ੍ਰੇਡਿੰਗ ਕਾਰਪੋਰੇਸ਼ਨ ਤੇ ਟ੍ਰੇਡ ਕਰ ਸਕਦੀ ਹੈ ਨਾ, FCI via Central Food Pool ਦੇ ਉਹਦੇ ਥਰੂ ਟ੍ਰੇਡ ਕਰ ਸਕਦੀ ਹੈ। ਉਹ ਤੇ ਰਾਹ ਖੋਲਣ ਨਹੀਂ ਦੇ। ਸਾਡੇ ਤੇ ਐਕਸਪੈਰੀਮੈਂਟੇਸ਼ਨ ਇਹ ਹੋ ਰਹੀ ਹੈ ਕਿ ਜੀ ਪ੍ਰਾਈਵੇਟ ਮੰਡੀ। ਗੱਲ ਇਹ ਮੈਂ ਕਹਿ ਰਿਹਾ ਕਿ ਗੱਲਾਂ ਜਿਹੜੀਆਂ ਟਰਮੀਨੋਲੋਜੀ, ਵਰਡਿੰਗ ਐਡੀ ਸੋਹਣੀ ਵਰਤੀ ਗਈ ਹੈ, ਕਿਸਾਨ ਨੂੰ ਨਵੀਂ ਮੰਡੀ ਮਿਲੇਗੀ, ਕਿਸਾਨ ਨੂੰ ਲਾਹੇਵੰਦਾ ਮੁੱਲ ਮਿਲੇਗਾ, ਕਿਸਾਨ ਕੰਟਰੀ 'ਚ ਕਿਤੇ ਵੀ ਲਿਜਾ ਸਕਦਾ। ਉਹ ਕਿਸਾਨ ਕੋਲ ਤੇ ਮੰਡੀ ਦੇ ਸੀਜ਼ਨ ਦੇ ਵਿੱਚ 40 ਦਿਨਾਂ ਦੇ ਵਿੱਚ ਪਿੰਡ 'ਚ ਕਿਰਾਏ ਦੀ ਟਰਾਲੀ ਨਹੀਂ ਲੱਭਦੀ ਜਿਹੜੀ 3000 ਰੁਪਈਆ ਲੈਂਦੀ ਏ। ਉਹਨੇ ਮੰਡੀ 'ਚ ਫਸਲ ਸੁੱਟ ਕੇ ਆਣੀ ਏ, ਵੇਚਣ ਨਹੀਂ ਚੱਲਿਆ ਕਿਸਾਨ, ਸੁੱਟ ਕੇ ਆਏਗਾ ਤੇ ਵਾਪਸ ਆ ਜਾਏਗਾ। ਉਹਦੇ ਕੋਲ ਤੇ ਉਹ ਇਨਫਰਾਸਟ੍ਰਕਚਰ ਮੇਨਟੇਨ ਨਹੀਂ ਹੋ ਰਿਹਾ। ਉਹਨੂੰ ਸਬਜ਼ ਬਾਗ ਦਿਖਾ ਰਹੇ ਹੋ, ਜ਼ਰੂਰ ਦਿਖਾਓ, ਬਟ ਸਰਕਾਰ ਜਿੱਥੇ ਕੰਟਰੋਲ ਆ ਆਪਣਾ, ਕਿਸੇ ਸਰਕਾਰੀ ਮਹਿਕਮੇ ਦੇ ਥਰੂ ਉਹਨੂੰ ਡਿਵੈਲਪ ਤੇ ਕਰਕੇ ਦਿਖਾਵੇ ਕਿ these are the best market.
ਇਹਦੇ ਵਿੱਚ